ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਔਖੀਆਂ ਕਮਾਈਆਂ ਸੌਖਾ ਨਹੀਂ ਉਹ ਜ਼ਿਮੀਂਦਾਰਾਂ, ਵੱਟਾਂ ਬੰਨੇ ਬੰਨ ਬੰਨ ਲੰਘੇ ਦਿਨ ਸਾਰਾ। ਔਖੀਆਂ ਕਮਾਈਆਂ ਸੌਖਾ ਨਹੀਂ ਉਹ ਜ਼ਿਮੀਂਦਾਰਾਂ, ਵੱਟਾਂ ਬੰਨੇ ਬੰਨ ਬੰਨ ਲੰਘੇ ਦਿਨ ਸਾਰਾ। ਉਤੋਂ ਪੈਣ ਮਹਿੰਗਾਈ ਦੀਆਂ ਮਾਰਾਂ, ਉਤੋਂ ਪੈਣ ਮਹਿੰਗਾਈ ਦੀਆਂ ਮਾਰਾਂ, ਜੇ ਫਸਲਾਂ ਦਾ ਮੁੱਲ ਨਾ ਮਿਲੇ ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ। ਜੇ ਫਸਲਾਂ ਦਾ ਮੁੱਲ ਨਾ ਮਿਲੇ ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ, ਕਿ ਫਸਲਾਂ ਦਾ ਮੁੱਲ ਨਾ ਮਿਲੇ। ਧੀ ਨੂੰ ਵਿਆਹਿਆ ਸਿਰ ਕਰਜ਼ਾ ਚਾੜ ਕੇ, ਹਾੜੀ ਸੋਹਣੀ ਆਵੇ ਪੱਲਾ ਮੰਡੀ ਵਿੱਚੋਂ ਝਾੜ ਕੇ। ਧੀ ਨੂੰ ਵਿਆਹਿਆ ਸਿਰ ਕਰਜ਼ਾ ਚਾੜ ਕੇ, ਹਾੜੀ ਸੋਹਣੀ ਆਵੇ ਪੱਲਾ ਮੰਡੀ ਵਿੱਚੋਂ ਝਾੜ ਕੇ। ਦੱਸ ਕਿੱਥੋਂ ਲੈ ਲੂ ਬੁਲਟ ਤੇ ਕਾਰਾਂ, ਦੱਸ ਕਿੱਥੋਂ ਲੈ ਲੂ ਬੁਲਟ ਤੇ ਕਾਰਾਂ, ਉਹ ਫਸਲਾਂ ਦਾ ਮੁੱਲ ਨਾ ਮਿਲੇ ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ। ਜੇ ਫਸਲਾਂ ਦਾ ਮੁੱਲ ਨਾ ਮਿਲੇ ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ, ਕਿ ਫਸਲਾਂ ਦਾ ਮੁੱਲ ਨਾ ਮਿਲੇ। ਹੜਾ ਬਾਲਾ ਪਾਣੀ ਕਿਤੇ ਕੋਰਦੀ ਹੈ ਮਾਰ, ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਜ਼ਿਮੀਂਦਾਰ। ਹੜਾ ਬਾਲਾ ਪਾਣੀ ਕਿਤੇ ਕੋਰਦੀ ਹੈ ਮਾਰ, ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਜ਼ਿਮੀਂਦਾਰ। ਹੁਣ ਫੇਰ ਵੀ ਨਾ ਪੂਰੀਆਂ ਬਗਾਰਾਂ, ਹੁਣ ਫੇਰ ਵੀ ਨਾ ਪੂਰੀਆਂ ਬਗਾਰਾਂ, ਜੇ ਫਸਲਾਂ ਦਾ ਮੁੱਲ ਨਾ ਮਿਲੇ ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ। ਜੇ ਫਸਲਾਂ ਦਾ ਮੁੱਲ ਨਾ ਮਿਲੇ ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ, ਕਿ ਫਸਲਾਂ ਦਾ ਮੁੱਲ ਨਾ ਮਿਲੇ। ਆਪਣੇ ਹੱਕਾਂ ਲਈ ਪੈਂਦਾ ਇੱਥੇ ਲੜਨਾ, ਦਿੱਲੀ ਤੋਂ ਪੰਜਾਬ।
ਤੱਕ ਲਾਉਣਾ ਪੈਂਦਾ ਧਰਨਾ। ਆਪਣੇ ਹੱਕਾਂ ਲਈ ਪੈਂਦਾ ਇੱਥੇ ਲੜਨਾ, ਦਿੱਲੀ ਤੋਂ ਪੰਜਾਬ ਤੱਕ ਲਾਉਣਾ ਪੈਂਦਾ ਧਰਨਾ। ਕਈਆਂ ਜਾਨਾਂ ਨਾਲ ਹੋਈਆਂ ਕੁੱਟਾਂ ਮਾਰਾਂ, ਕਈਆਂ ਜਾਨਾਂ ਨਾਲ ਹੋਈਆਂ ਕੁੱਟਾਂ ਮਾਰਾਂ, ਉਹ ਫਸਲਾਂ ਦਾ ਮੁੱਲ ਨਾ ਮਿਲੇ, ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ। ਜੇ ਫਸਲਾਂ ਦਾ ਮੁੱਲ ਨਾ ਮਿਲੇ, ਰੋਲ ਦਿੱਤੇ ਜ਼ਿਮੀਂਦਾਰ ਸਰਕਾਰਾਂ, ਕਿ ਫਸਲਾਂ ਦਾ ਮੁੱਲ ਨਾ ਮਿਲੇ।
ਛੱਬੀ ਜਨਵਰੀ ਦਾ ਮਾਰਚ ਦਿੱਤਾ ਸੀ। ਇਸ ਦਿਨ ਜਿਹੜਾ ਸਾਡਾ ਸੰਵਿਧਾਨ ਲਾਗੂ ਹੋਇਆ ਸੀ, ਦੋ ਸਾਲ ਛੇ ਮਹੀਨਿਆਂ ਦੇ ਲਗਭਗ ਆਜ਼ਾਦੀ ਤੋਂ ਬਾਅਦ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਕੀਤਾ ਗਿਆ ਸੀ। ਸੰਵਿਧਾਨ ਦੇ ਵਿੱਚ ਸਾਨੂੰ ਇੱਕ ਹਰ ਪੱਖ ਤੋਂ ਆਜ਼ਾਦੀ ਪ੍ਰਦਾਨ ਕੀਤੀ ਗਈ ਸੀ। ਉਹ ਧਰਮ ਨਿਰਪੱਖਤਾ ਤੋਂ ਹੋਵੇ, ਉਹ ਸਾਡੇ ਰਹਿਣ ਸਹਿਣ ਤੋਂ ਹੋਵੇ, ਉਹ ਸਾਡੇ ਬੋਲ ਵਿਚਾਰ ਰੱਖਣ ਤੋਂ ਹੋਵੇ, ਉਹ ਸਾਡੀਆਂ ਹੱਕਾਂ ਮੰਗਾਂ ਜਿਹੜੀਆਂ ਨੇ ਉਹਦਾ ਸ਼ਾਂਤੀਪੂਰਨ ਪ੍ਰਦਰਸ਼ਨ ਕਰਕੇ ਆਪਣੇ ਇਹ ਹੱਕਾਂ ਦੇ ਵਾਸਤੇ ਜਿਹੜਾ ਪ੍ਰਦਰਸ਼ਨ ਕਰ ਸਕਦੇ ਸੀ। ਇਹ ਜਿਹੜਾ ਸਭ ਕੁਝ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਵਾ। ਪਰ ਜਿਹੜੀ ਸੈਂਟਰਲ ਗਵਰਨਮੈਂਟ ਇੰਨੀ ਬੇਜ਼ੋਰ ਹੋਈ ਪਈ ਆ ਕਿ ਜਿਹੜਾ ਸ਼ਾਂਤੀਪੂਰਨ ਪ੍ਰੋਟੈਸਟ ਕਰਕੇ ਅਸੀਂ ਆਪਣੇ ਹੱਕਾਂ ਦੀ ਮੰਗਾਂ ਲਈ ਲੜ ਰਹੇ ਆ, ਧਰਨੇ ਲਾ ਰਹੇ ਆ। ਧਰਨਾ ਲਾਉਣਾ ਜਿਹੜਾ ਸਾਡਾ ਹੱਕ ਆ, ਸਾਡਾ ਜਮਹੂਰੀ ਹੱਕ ਆ, ਸਾਨੂੰ ਸੰਵਿਧਾਨ ਦੇ ਵਿੱਚ ਲਿਖ ਕੇ ਮਿਲਿਆ ਹੋਇਆ ਵਾ ਵੀ ਅਸੀਂ ਕੋਈ ਵੀ ਧਰਨਾ ਪ੍ਰੋਟੈਸਟ ਕਰ ਸਕਦੇ ਆ। ਬਾਅਦ ਜਦੋਂ ਉਹਦਾ ਕਾਰਨ ਵੀ ਉਹ ਸ਼ਾਂਤੀਪੂਰਨ ਹੋਣਾ ਚਾਹੀਦਾ ਵਾ। ਪਰ ਕਿਸਾਨਾਂ ਨੂੰ ਅੱਜ ਕਿੰਨੇ ਮਹੀਨੇ ਹੋ ਗਿਆ ਫੇਰ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਬੈਠਿਆ, ਪਰ ਉੱਥੇ ਇੱਕ ਵੀ ਜਿਹੜੀ ਆ ਚੀਜ਼ ਦਾ ਨੁਕਸਾਨ ਨਹੀਂ ਹੋਇਆ। ਆਪਾਂ ਜਦੋਂ ਪਹਿਲਾਂ ਦਿੱਲੀ ਗਏ ਸਾਂ, ਉਦੋਂ ਸਾਡੀ ਸਰਕਾਰ ਨੇ ਕੁਝ ਮੰਗਾਂ ਮੰਨੀਆਂ ਸਨ। ਇੱਕ ਤਾਂ ਕਾਲੇ ਕਾਨੂੰਨ ਦੀ ਵਾਪਸੀ, ਇੱਕ ਨਾ ਸਾਡੇ ਬੜੀ ਵੱਡੀ ਕਨਫਿਊਜ਼ਨ ਹੋਰ ਪੈਦਾ ਕੀਤੀ ਜਾ ਰਹੀ ਆ ਵੀ ਉਦੋਂ ਤੁਸੀਂ ਉੱਥੋਂ ਉੱਠ ਕਿਉਂ ਆ ਗਏ? ਤੁਸੀਂ ਉੱਥੇ ਪੰਜ ਸੱਤ ਦਿਨ ਹੋਰ, ਦੋ ਮਹੀਨੇ ਹੋਰ, ਚਾਰ ਮਹੀਨੇ ਹੋਰ ਬਹਿੰਦੇ ਤੇ ਜਿਹੜੇ ਆ ਉਦੋਂ ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣੇ ਸੀ। ਇੱਕ ਬੜੀ ਵੱਡੀ ਕਨਫਿਊਜ਼ਨ ਜਿਹੜੀ ਕਿਸਾਨਾਂ ਦੇ ਵਿੱਚ ਪੈਦਾ ਕੀਤੀ ਜਾ ਰਹੀ ਆ। ਤੇ ਉਹ ਜਥੇਬੰਦੀਆਂ ਨੂੰ ਕਹਿੰਦੇ ਆ ਵੀ ਤੁਸੀਂ ਉਦੋਂ ਉੱਠ ਕੇ ਆ ਗਏ, ਤੁਸੀਂ ਭੱਜ ਕੇ ਆ ਗਏ, ਆਹ ਹੋ ਗਿਆ, ਜੇ ਹੋ ਗਿਆ। ਪਰ ਉਹਦਾ ਇੱਕ ਕਾਰਨ ਸੀ ਉੱਠਣ ਦਾ, ਕਿਉਂਕਿ ਜਦੋਂ ਅਸੀਂ ਪੰਜਾਬ ਤੋਂ ਤੁਰੇ ਸਾਂ, ਸਾਡਾ ਉਦੋਂ ਇੱਕ ਹੀ ਮੁੱਦਾ ਸੀ, ਸਿਰਫ ਕਾਲੇ ਕਾਨੂੰਨ ਵਾਪਸੀ ਦਾ। ਪਹਿਲਾਂ ਜਦੋਂ ਆਪਾਂ ਪੰਜਾਬ 'ਚ ਬੈਠੇ ਹਾਂ, ਉਦੋਂ ਸਾਡਾ ਮੁੱਦਾ ਸੀ ਵੀ ਜਿਹੜੇ ਕਾਨੂੰਨਾਂ ਦੇ ਵਿੱਚ ਸੋਧ ਕੀਤੀ ਜਾਵੇ, ਪਰ ਸਰਕਾਰ ਸੋਧ ਲਈ ਨਹੀਂ ਮੰਨੇ। ਜਦੋਂ ਆਪਾਂ ਇੱਥੋਂ ਉੱਠ ਕੇ ਅਰਦਾਸ ਕਰਕੇ ਵੀ ਅਸੀਂ ਇਹ ਕਾਲੇ ਕਾਨੂੰਨ ਹੁਣ ਵਾਪਸ ਕਰਾ ਕੇ ਆਵਾਂਗੇ, ਇੱਥੋਂ ਇੱਕ ਹੀ ਮੁੱਦਾ ਲੈ ਕੇ ਆਪਾਂ ਚੱਲੇ ਸਾਂ ਦਿੱਲੀ ਦੇ ਬਾਰਡਰਾਂ ਤੱਕ। ਜਦੋਂ ਆਪਾਂ ਦਿੱਲੀ ਦੇ ਬਾਰਡਰ ਤੇ ਪਹੁੰਚੇ ਆ ਤੇ ਸਰਕਾਰ ਨੇ ਉੱਥੇ ਸਾਡੇ ਅੱਗੇ ਜਿਹੜੀ ਆ ਸੋਧਾਂ ਰੱਖਤੀਆਂ, ਦੋ ਮੀਟਿੰਗਾਂ ਆਈਆਂ, ਅਸੀਂ ਸੋਧਾਂ ਵਾਸਤੇ ਨਹੀਂ ਮੰਨੇ। ਫਿਰ ਉੱਥੇ ਇੱਕ ਸੰਯੁਕਤ ਕਿਸਾਨ ਮੋਰਚਾ ਬਣਿਆ, ਜਿਹਦੇ ਵਿੱਚ ਆਲ ਓਵਰ ਹਿੰਦੁਸਤਾਨ ਦੀਆਂ ਜਥੇਬੰਦੀਆਂ ਨੇ ਆਣ ਕੇ ਭਾਗ ਲਿਆ। ਬੱਤੀ ਜਥੇਬੰਦੀਆਂ ਜਿਹੜੀਆਂ ਪੰਜਾਬ ਦੀਆਂ ਸਨ ਤੇ ਤੇਰਾਂ ਜਥੇਬੰਦੀਆਂ ਆਲ ਓਵਰ ਹਿੰਦੁਸਤਾਨ ਦੀ ਉੱਥੇ ਵਿੱਚ ਆਣ ਕੇ ਸਾਡੇ ਰਲੀਆਂ। ਉਦੋਂ ਬਾਅਦ ਫਿਰ ਮੰਗਾਂ ਉੱਠੀਆਂ, ਕਿਉਂਕਿ ਵੇਖੋ ਪੰਜਾਬ ਹਰਿਆਣਾ ਨੂੰ ਐਮਐਸਪੀ ਅੱਗੇ ਹੀ ਮਿਲਦੀ ਸੀ ਕਣਕ ਝੋਨੇ ਦੇ, ਜੇ ਨਹੀਂ ਸੀ ਮਿਲਦੀ ਯੂਪੀ, ਬਿਹਾਰ, ਤਾਮਿਲਨਾਡੂ, ਮਹਾਰਾਸ਼ਟਰ, ਰਾਜਸਥਾਨ, ਬਾਕੀਆਂ ਸਟੇਟਾਂ ਨੂੰ ਨਹੀਂ ਸੀ ਮਿਲਦੀ। ਉਹਨਾਂ ਉੱਥੇ ਮੰਗਾਂ ਰੱਖੀਆਂ ਵੀ ਨਾਲ ਸਾਨੂੰ ਐਮਐਸਪੀ ਲੈ ਕੇ ਦਿੱਤੀ ਜਾਵੇ, ਸਾਡੀਆਂ ਸਟੇਟਾਂ ਨੂੰ ਐਮਐਸਪੀ ਨਹੀਂ ਮਿਲਦੀ।
ਉਹ ਮੰਗ ਰਲੀ। ਫੇਰ ਉੱਥੇ ਇਹਨਾਂ ਨਵਾਂ ਕਾਨੂੰਨ ਸਾਡੇ ਉੱਤੇ ਥੋਪਤਾ ਪਰਾਲੀ ਵਾਲਾ, ਅੱਗ ਲਾਉਂਦਾ ਇੱਕ ਕਰੋੜ ਰੁਪਈਆ ਜੁਰਮਾਨਾ ਤੇ ਪੰਜ ਸਾਲ ਦੀ ਕੈਦ। ਫਿਰ ਉੱਥੇ ਉਹ ਮੰਗ ਰਲ ਗਈ। ਉਦੋਂ ਬਾਅਦ ਬਿਜਲੀ ਸੋਧ ਬਿੱਲ ਆ ਗਿਆ, ਫਿਰ ਉਹ ਮੰਗ ਰਲ ਗਈ। ਇੱਦਾਂ ਹੌਲੀ ਹੌਲੀ ਉੱਥੇ ਫਿਰ ਜਿਹੜਾ ਖਰੜਾ ਵਾ ਤੇਰਾਂ ਮੰਗਾਂ ਦਾ ਤਿਆਰ ਹੋ ਗਿਆ। ਉਦੋਂ ਬਾਅਦ ਜਦੋਂ ਲ- ਲੜਦੇ ਰਹੇ, ਸੰਘਰਸ਼ ਲੜਦੇ ਰਹੇ, ਉਹਨਾਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਹ ਝੂਠੇ ਪੈਂਦੇ ਰਹੇ ਕਾਨੂੰਨਾਂ ਤੋਂ। ਉਹਨਾਂ ਉੱਥੇ ਪਹਿਲਾਂ ਪਹਿਲਾਂ ਖਬਰਾਂ 'ਚ ਬੜੀ ਚਰਚਾ ਹੁੰਦੀ ਸੀ ਨਿਊਜ਼ ਚੈਨਲਾਂ ਵੀ ਪੰਜਾਹ ਪਰਸੈਂਟ ਮੰਗਾਂ ਨਾਲ ਸਾਡੀਆਂ ਕਿਸਾਨਾਂ ਦੀਆਂ ਮੰਨ ਲਈਆਂ ਨੇ। ਉਹ ਜਿਹੜੀਆਂ ਪੰਜਾਹ ਪਰਸੈਂਟ ਮੰਗਾਂ ਸਨ, ਉਹ ਉਹੀ ਹੀ ਸਨ ਵੀ ਜਿਹੜਾ ਆ ਐਮਐਸਪੀ ਦਾ ਗਰੰਟੀ ਕਾਨੂੰਨ, ਬਿਜਲੀ ਦਾ ਅਸੀਂ ਬਿੱਲ ਦਾ ਸੰਸ਼ੋਧਨ ਕਰਾਂਗੇ, ਤੁਹਾਨੂੰ ਪਰਾਲੀ ਅ, ਪ੍ਰਦੂਸ਼ਣ ਕ- ਜਿਹੜਾ ਬਿੱਲ ਆ ਉਹਦੇ ਵਿੱਚ ਤੁਹਾਡਾ ਪਰਾਲੀ ਸਾੜਨ ਦਾ ਤੁਹਾਨੂੰ ਕਿਸਾਨਾਂ ਨੂੰ ਨਹੀਂ ਰੱਖਿਆ ਜਾਵੇਗਾ। ਇਹੋ ਹੀ ਮੰਗਾਂ ਮੰਨੀਆਂ ਸਨ। ਪਰ ਬਾਅਦ ਵਿੱਚ ਕੀ ਹੋਇਆ? ਮੋਦੀ ਨੇ ਜਿਹੜੇ ਕਾਨੂੰਨ ਆ ਵਾਪਸ ਲੈ ਲਏ। ਜਿਹੜਾ ਪੰਜਾਬ ਇਥੋਂ ਮੇਨ ਮੁੱਦਾ ਲੈ ਕੇ ਚੱਲਿਆ ਸੀ, ਜਦੋਂ ਕਾਨੂੰਨ ਵਾਪਸ ਹੋ ਗਏ ਤੇ ਬਾਕੀਆਂ ਮੰਗਾਂ ਦੇ ਉਹਨਾਂ ਵਿਚਾਰ ਕਰਨ ਲਈ ਛੇ ਮਹੀਨੇ ਦਾ ਸਮਾਂ ਮੰਗ ਲਿਆ। ਜਦੋਂ ਸਾਡਾ ਜਿਹੜਾ ਮੁੱਖ ਮੁੱਦਾ ਸੀ ਉਹ ਕਾਨੂੰਨ ਵਾਪਸ ਹੋ ਗਏ, ਉਹਨੇ ਫੇਲ ਕਰਤੇ, ਰੱਦ ਕਰਤੇ। ਫੇਰ ਜਦੋਂ ਛੇ ਮਹੀਨੇ ਦਾ ਸਮਾਂ ਮੰਗ ਲਿਆ ਤੇ ਫਿਰ ਛੇ ਮਹੀਨੇ ਉੱਥੇ ਮੈਨੂੰ ਦੱਸੋ ਵੀ ਹੋਰ ਬਹਿ ਕੇ ਕਿਸਾਨ ਜਥੇਬੰਦੀਆਂ ਕਿਉਂ ਪੰਜਾਬ ਦਾ ਰੁਪਈਆ ਜਾਂ ਬਾਹਰ ਦਾ ਰੁਪਈਆ ਖਰਾਬ ਕਰਦੀਆਂ? ਸਰਕਾਰ ਨੇ ਗੱਲ ਕਹਿਣੀ ਨਹੀਂ ਸੀ ਵੀ ਤੁਹਾਡੇ ਕੋਲ ਛੇ ਮਹੀਨੇ ਦਾ ਸਮਾਂ ਮੰਗਿਆ, ਤੁਸੀਂ ਕਿਉਂ ਨਹੀਂ ਉੱਠ ਕੇ ਜਾਂਦੇ ਹੁਣ? ਤੁਹਾਡੇ ਜਿਹੜਾ ਮੇਨ ਮੁੱਦਾ ਸੀ ਉਹਦੇ ਕਾਨੂੰਨ ਰੱਦ ਕਰਤੇ ਆ। ਇਸ ਕਰਕੇ ਉਹ ਉੱਠ ਕੇ ਆਉਣਾ ਉਦੋਂ ਕਿਸਾਨ ਜਥੇਬੰਦੀਆਂ ਦੀ ਮਜਬੂਰੀ ਸੀ। ਫਿਰ ਮ- ਕਮੇਟੀ ਬਣੀ ਇਹਨਾਂ, ਕਮੇਟੀ 'ਚ ਇਹਨਾਂ ਪਾਇਆ ਨਹੀਂ ਕਿਸਾਨਾਂ ਨੂੰ। ਉਹ ਜੇ ਮੈਂ ਬਹੁਤੀ ਡਿਟੇਲ 'ਚ ਜਾਣਾ ਵਾ, ਬਹੁਤ ਲੰਮਾ ਚੌੜਾ ਭਾਸ਼ਣ ਹੋ ਜਾਣਾ ਵਾ। ਇਸ ਕਰਕੇ ਇਹ ਦੁਬਾਰਾ ਜਿਹੜੀ ਹੁਣ ਮੰਗ ਆ, ਜਿਹੜੇ ਦੁਬਾਰਾ ਹੁਣ ਇਹ ਸੰਘਰਸ਼ ਉੱਠਿਆ ਵਾ, ਇਹ ਦੁਬਾਰਾ ਉਹਨਾਂ ਹੀ ਤਿੰਨਾਂ ਚੌਹਾਂ ਮੰਗਾਂ ਨੂੰ ਲੈ ਕੇ ਜਿਹੜਾ ਦੁਬਾਰਾ ਡੱਲੇਵਾਲ ਨੂੰ ਜਾਂ ਸੰਯੁਕਤ ਕਿਸਾਨ ਮੋਰਚਾ ਲੜਾਈ ਲੜ ਰਿਹਾ ਵਾ। ਇਹ ਐਮਐਸਪੀ ਦੀ ਲੜੀ ਜਾ ਰਹੀ ਆ। ਤੁਹਾਡੇ ਜਿਹੜੀ ਐਤਕਾਂ ਹੀ ਲੁੱਟ ਹੋਈ ਆ, ਦੋ ਸੌ ਤੀਹ ਰੁਪਏ ਦੀ ਲੁੱਟ ਹੋਈ ਆ ਜਿਹੜੀ ਝੋਨੇ ਦੀ ਐਤਕਾਂ, ਜੇ ਉਹ ਕਾਨੂੰਨ ਹੁੰਦਾ ਲਾਗੂ ਹੋਇਆ ਤੇ ਤੁਹਾਡਾ ਕੋਈ ਵੀ ਮਾਈ ਦਾ ਲਾਲ ਤੁਹਾਡੀ ਦੋ ਸੌ ਤੀਹ ਰੁਪਈਆਂ ਦੀ ਲੁੱਟ ਨਹੀਂ ਕਰ ਸਕਦਾ। ਕਿਉਂਕਿ ਜੇ ਗਰੰਟੀ ਕਾਨੂੰਨ ਬਣ ਜਾਂਦਾ, ਜਿਹੜੀ ਤੁਹਾਡੀ ਮੰਨ ਲਓ ਦੋ ਬਾਈ ਸੌ ਤੀਹ ਰੁਪਈਏ, ਤੇਈ ਸੌ ਤੀਹ ਰੁਪਈਏ ਫਸਲ ਦਾ ਰੇਟ ਤੈਅ ਹੋ ਗਿਆ ਵਾ, ਜੇ ਬਾਹਰੋਂ ਕੋਈ ਆਣ ਕੇ ਪ੍ਰਾਈਵੇਟ ਖਰੀਦ ਖਰੀਦਦਾ ਵਾ ਤਾਂ ਦੋ ਸੌ ਇਕੱਤੀ ਰੁਪਈਏ ਖਰੀਦ ਸਕਦਾ, ਦੋ ਸੌ ਉਨੱਤੀ ਰੁਪਈਏ ਨਹੀਂ ਖਰੀਦ ਸਕਦਾ। ਇਸ ਕਰਕੇ ਜਿਹੜਾ ਕਾਨੂੰਨ ਸਰਕਾਰ ਸਾਨੂੰ ਦੇ ਨਹੀਂ ਰਹੀ, ਕਿਉਂਕਿ ਉਹ ਕਾਰਪੋਰੇਟ ਪੱਖਾਂ ਦੇ, ਕਾਰਪੋਰੇਟ ਘਰਾਣੇ ਦੇ ਪੱਖ ਦੇ ਵਿੱਚ ਭੁਗਤਦੀ ਆ। ਇੱਕ ਵੱਡਾ ਕਾਰਨ ਆ, ਕਿਉਂਕਿ ਵੇਖੋ ਬ- ਅਹ ਆਪਣੀ ਜਵਾਰ ਆਉਂਦੀ ਆ ਮੰਡੀ, ਅਠਾਰਾਂ ਸੌ ਰੁਪਈਏ ਦੇ ਐਮਐਸਪੀ ਆ, ਵੇਚਦੀ ਆ ਹਜ਼ਾਰ ਬਾਰਾਂ ਸੌ ਤੇ। ਜੇ ਗਰੰਟੀ ਕਾਨੂੰਨ ਬਣ ਜਾਂਦਾ ਤਾਂ ਅਠਾਰਾਂ ਸੌ ਇੱਕ ਰੁਪਈਏ ਤੇ ਪ੍ਰਾਈਵੇਟ ਖਰੀਦਦਾਰ ਖਰੀਦ ਸਕਦਾ ਵਾ, ਅਠਾਰਾਂ ਸੌ ਸਤਾਰਾਂ ਸੌ ਨੱਬੇ ਰੁਪਈਏ ਜਾਂ ਇਕਾਨਵੇਂ, ਸਤਾਰਾਂ ਸੌ ਨੜਿਨਵੇਂ ਰੁਪਈਏ ਵੀ ਨਹੀਂ ਖਰੀਦ ਸਕਦਾ। ਇਸ ਕਰਕੇ ਇਹ ਲੜਾਈ ਤੁਹਾਡੇ ਵਾਸਤੇ, ਮਜ਼ਦੂਰਾਂ ਵਾਸਤੇ, ਸਾਰਿਆਂ ਵਾਸਤੇ ਲੜੀ ਜਾ ਰਹੀ ਆ। ਅੱਜ ਕਣਕ ਦਾ ਰੇਟ ਬੱਤੀ ਤੇਤੀ ਰੁਪਈਏ ਕੁਇੰਟਲ ਹੋ ਗਿਆ ਮਾਰਕੀਟ 'ਚ। ਜਦੋਂ ਕਿਸਾਨ ਕੋ ਗਈ ਆ ਬਾਈ ਸੌ ਰੁਪਈਏ ਗਈ ਆ, ਅੱਜ ਪੈਂਤੀ ਰੁਪਈਏ, ਦਿੱਲੀ 'ਚ ਚਾਲੀ ਰੁਪਈਏ ਆਟਾ ਹੋ ਗਿਆ ਵਾ। ਜੇ ਕਾਨੂੰਨ ਨਾ ਬਚਾਏ ਗਏ, ਇਹ ਐਮਐਸਪੀ ਦੀਆਂ ਲੜਾਈਆਂ ਨਾ ਲੜੀਆਂ ਗਈਆਂ, ਤੇ ਕਿਸਾਨ ਨੇ ਤਾਂ ਰੋਟੀ ਕਿਤੇ ਖਾ ਲੈਣੀ ਹੈ, ਪਰ ਮਜ਼ਦੂਰ ਵਾਸਤੇ ਰੋਟੀ ਲੈ ਕੇ, ਆਟਾ ਲੈ ਕੇ ਖਾਣਾ ਔਖਾ ਹੋ ਜਾਏਗਾ।